ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖਹਿਰੇ ਹੋਰਾਂ 'ਚ, ਵੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ ਇਹਨਾਂ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, 1.5-2 ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦਾ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੋ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ। ਕਿਉਂ ਕੋਹਲੀ ਸਾਹਿਬ, ਸਾਡੇ ਪੱਤਰਕਾਰ ਭਾਈਚਾਰਾ ਖੜਾ। ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖਹਿਰੇ ਹੋਰਾਂ 'ਚ, ਵੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ ਇਹਨਾਂ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, 1.5-2 ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦਾ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ।
ਕਹਿੰਦੇ ਯਾਰ ਇਹ ਕਦੋਂ ਕੋ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ। ਕਿਉਂ ਕੋਹਲੀ ਸਾਹਿਬ, ਸਾਡੇ ਪੱਤਰਕਾਰ ਭਾਈਚਾਰਾ ਖੜਾ ਹੈ।